ਮਹਾਰਾਣਾ ਪ੍ਰਤਾਪ ਨੇ ਮਰਾਸੀ ਨੂੰ ਆਖਿਆ ਵੀ ਮੈਂ ਤੈਨੂੰ ਕੁਝ ਨਹੀਂ ਦੇ ਸਕਦਾ, ਅੱਜ ਮੇਰੀ ਹਾਲਤ ਬੜੀ ਮਾੜੀ ਆ, ਕਿਸੇ ਟਾਈਮ ਮੈਂ ਤੈਨੂੰ ਬੜਾ ਕੁਝ ਦਿੰਦਾ ਹੁੰਦਾ ਸਾਂ। ਤੇ ਮਰਾਸੀ ਕਹਿੰਦਾ, ਫੇਰ ਵੀ ਤੂੰ ਮਹਾਰਾਣਾ ਵਾ, ਖਾਲੀ ਤੇ ਹੈਗਾ ਨਹੀਂ। ਤੇ ਮਹਾਰਾਣਾ ਪ੍ਰਤਾਪ ਨੇ ਆਪਣੀ ਪੱਗ ਲਾਹ ਕੇ ਨਾ ਤੇ ਮਰਾਸੀ ਨੂੰ ਦੇ ਦਿੱਤੀ। ਕਹਿੰਦਾ, ਇਸ ਵਕਤ ਸਭ ਤੋਂ ਕੀਮਤੀ ਮੇਰੀ ਪੱਗ ਆ, ਜਿਹੜੀ ਮੈਂ ਅੱਜ ਤੱਕ ਅਕਬਰ ਅੱਗੇ ਵੀ ਨਹੀਂ ਝੁਕਣ ਦਿੱਤੀ, ਮੈਂ ਤੈਨੂੰ ਦੇਣ ਲੱਗਾ ਈ, ਤੇ ਵੇਖੀਂ ਕਿਤੇ ਪੱਗ ਝੁਕਾ ਨਾ ਦਵੀਂ, ਜੋ ਮਰਜ਼ੀ ਹੋ ਜਾਏ, ਪੱਗ ਨੀਵੀਂ ਨਹੀਂ ਕਰਨੀ ਮੇਰੀ, ਨੀਵੀਂ ਨਹੀਂ ਕਰਨੀ। ਮਰਾਸੀ ਪੱਗ ਲੈ ਕੇ ਘਰ ਆ ਗਿਆ। ਉਹਦੀ ਘਰ ਵਾਲੀ ਕਹਿੰਦੀ, ਆਹ ਕੀ ਲਈ ਫਿਰਦਾ? ਕਹਿੰਦਾ, ਮਹਾਰਾਣਾ ਪ੍ਰਤਾਪ ਦੀ ਪੱਗ ਆ, ਜੰਗਲ 'ਚ ਮਿਲਿਆ ਸੀ, ਉਹਨੇ ਪੱਗ ਦੇ ਦਿੱਤੀ ਆਪਣੀ। ਤੇ ਘਰ ਵਾਲੀ ਕਹਿੰਦੀ, ਤੂੰ ਪੱਗ ਨੂੰ ਕੀ ਕਰਨਾ, ਆਪਾਂ ਚੱਲੀਏ ਬਾਦਸ਼ਾਹ ਦੇ ਦਰਬਾਰ ਦੇ ਵਿੱਚ ਤੇ ਉਹਦੀ ਇਤਲਾਹ ਦਈਏ ਵੀ ਕਿੱਥੇ ਬੈਠਾ ਤੇ ਮੂੰਹ ਮੰਗਿਆ ਇਨਾਮ ਲਵਾਂਗੇ। ਮਰਾਸੀ ਮਹਾਰਾਣਾ ਪ੍ਰਤਾਪ ਦੀ ਪੱਗ ਬੰਨ੍ਹ ਕੇ ਧੋਖਾ ਕਰਨ ਲਈ ਅਕਬਰ ਦੇ ਦਰਬਾਰ 'ਚ ਆ ਗਿਆ। ਜਦੋਂ ਅਕਬਰ ਦੇ ਸਾਹਮਣੇ ਆਇਆ ਤੇ ਨਿਯਮ ਕਹਿੰਦਾ ਸੀ ਵੀ ਝੁਕ ਕੇ ਸਲਾਮ ਕਰਨੀ ਪੈਣੀ ਆ। ਜਦੋਂ ਝੁਕਣ ਲੱਗਾ ਤੇ ਉਹਨੂੰ ਚੇਤਾ ਆ ਗਿਆ ਮਹਾਰਾਣਾ ਪ੍ਰਤਾਪ ਦਾ, ਵੀ ਮਹਾਰਾਣਾ ਪ੍ਰਤਾਪ ਕਹਿੰਦਾ ਸੀ ਜੋ ਮਰਜ਼ੀ ਹੋ ਜੇ ਪੱਗ ਨਹੀਂ ਨੀਵੀਂ ਕਰਨੀ। ਮਰਾਸੀ ਨੇ ਪੱਗ ਲਾਹ ਕੇ ਹੱਥ 'ਚ ਫੜ ਲਈ ਤੇ ਉਹਨੂੰ ਸਲਾਮ ਕਰਤੀ। ਅਕਬਰ ਹੱਸ ਕੇ ਕਹਿੰਦਾ, ਓਏ, ਆਹ ਕਿਹੜਾ ਨਵਾਂ ਤਰੀਕਾ ਸਲਾਮ ਕਰਨ ਦਾ? ਸਾਰੀ ਦੁਨੀਆ ਝੁਕ ਕੇ ਸਲਾਮ ਕਰਦੀ ਆ, ਆਹ ਤੂੰ ਨਵਾਂ ਹੀ ਤਰੀਕਾ ਲੱਭ ਲਿਆ ਵੀ ਪੱਗ ਉੱਚੀ ਕਰ ਲਈ, ਇਹ ਕਿਉਂ? ਤੇ ਮਰਾਸੀ ਹੱਸ ਕੇ ਕਹਿੰਦਾ, ਜੀ ਇਹ ਪੱਗ ਮਹਾਰਾਣਾ ਪ੍ਰਤਾਪ ਦੀ ਆ ਤੇ ਮਹਾਰਾਣਾ ਪ੍ਰਤਾਪ ਨੇ ਮੈਨੂੰ ਪੱਗ ਦੇਣ ਲੱਗਿਆਂ ਆਖਿਆ ਸੀ ਵੀ ਜੋ ਮਰਜ਼ੀ ਹੋ ਜੇ ਮੇਰੀ ਪੱਗ ਨਾ ਝੁਕਣ ਦਵੀਂ। ਤੇ ਅਕਬਰ ਕਹਿੰਦਾ, ਫਿਰ ਮੈਨੂੰ ਇਹ ਵੀ ਦੱਸ, ਮਹਾਰਾਣਾ ਪ੍ਰਤਾਪ ਬੈਠਾ ਕਿੱਥੇ ਆ? ਮਰਾਸੀ ਨੇ ਸਿਰ ਫੇਰ ਕੇ ਆਖਿਆ, ਤੂੰ ਮੇਰੇ ਸਰੀਰ ਦੇ ਤੂੰਬੇ ਤੂੰਬੇ ਵੀ ਕਰ ਦਵੇਂ ਨਾ, ਹੁਣ ਤੈਨੂੰ ਮੈਂ ਮਹਾਰਾਣਾ ਪ੍ਰਤਾਪ ਦਾ ਐਡਰੈਸ ਨਹੀਂ ਦੱਸਣਾ, ਕਿਉਂਕਿ 2 ਮਿੰਟ ਉਹਦੀ ਮੈਂ ਪੱਗ ਬੰਨ੍ਹੀ ਆ, ਅਣਖੀ ਬੰਦੇ ਦੀ ਦਿੱਤੀ ਪੱਗ ਮੈਂ ਸਿਰ ਤੇ ਰੱਖੀ ਤੇ ਮੇਰੇ ਅੰਦਰ ਅਣਖ ਪੈਦਾ ਹੋ ਗਈ ਆ। ਹੁਣ ਮਾਰੋ ਆਪਣਾ।